ਹਾਂਜੀ, ਜਿੱਦਾਂ ਆਪਾਂ ਕੱਲ੍ਹ ਕਲਾਸ ਦੇ ਵਿੱਚ ਸਿੱਖਿਆ ਸੀ ਕਿ ਜਿੰਨਾ ਵੀ ਵਰਡਸ ਦੇ ਲਾਸਟ ਦੇ ਵਿੱਚ ਏ ਆਂਦਾ ਏ, ਜਿੱਦਾਂ casa, macchina ਮਤਲਬ ਗੱਡੀ, casa ਮਤਲਬ ਘਰ, ਉਹਨਾਂ ਦਾ ਜਿਹੜਾ ਪਲੂਰਲ ਆ, ਉਹਨਾਂ ਦਾ ਜਿਹੜਾ ਬਹੁਵਚਨ ਹੈਗਾ, ਉਹ ਈ ਨਾਲ ਬਣਨਾ ਹੈ। ਇੱਕ casa, una casa, ਆਪਾਂ ਨੇ ਕਹਿਣਾ case, case। ਇੱਕ ਗੱਡੀ, macchina, ਆ ਗਿਆ ਨਾ macchine, ਈ ਆ ਗਿਆ। ਉੱਦਾਂ ਹੀ ਜਿਹੜੇ ਹੁਣ ਵਰਡਸ ਨੇ, ਜਿੱਦਾਂ libro, libro, ਓ ਆ ਗਿਆ ਲਾਸਟ ਦੇ ਵਿੱਚ, ਓ ਵਾਲਿਆਂ ਦਾ ਓ ਵਾਲਿਆਂ ਦਾ ਜਿਹੜਾ ਬਹੁਵਚਨ ਹੈ ਉਹ ਆਈ ਨਾਲ ਬਣਨਾ ਹੈ। ਓ ਦਾ ਬਹੁਵਚਨ ਆਈ ਬਣਦਾ ਹੈ, ਓ ਦਾ ਬਹੁਵਚਨ ਆਈ ਬਣਦਾ, ਏ ਦਾ ਬਹੁਵਚਨ ਈ ਬਣਦਾ ਹੈ। ਠੀਕ ਹੈ ਜੀ। ਇੱਕ ਗੱਲ ਯਾਦ ਰੱਖਣੀ ਹੈ, ਮੈਂ ਲਾਸਟ ਵਾਲੇ ਲੈਟਰਸ ਦੀ ਗੱਲ ਕਰ ਰਹੀ ਹਾਂ, ਮੈਂ ਫਸਟ ਵਾਲੇ ਲੈਟਰਸ ਦੀ ਗੱਲ ਨਹੀਂ ਕਰ ਰਹੀ। ਮੈਂ ਏ ਓ ਏ ਓ ਲਾਸਟ ਵਾਲੇ ਲੈਟਰਸ ਦੀ ਗੱਲ ਕਰ ਰਹੀ ਹਾਂ। ਠੀਕ ਹੈ ਜੀ। ਹਾਂਜੀ, ਓ ਦਾ ਪਲੂਰਲ ਆਈ ਬਣਦਾ ਏ, ਏ ਦਾ ਪਲੂਰਲ ਬਹੁਵਚਨ ਈ ਬਣਦਾ ਏ। ਹੁਣ ਪ੍ਰੋਬਲਮ ਉਦੋਂ ਆ ਜਾਂਦੀ ਹੈ ਜਦੋਂ ਕਈ ਵਰਡਸ ਨੇਗੇ ਜਿਨ੍ਹਾਂ ਦੇ ਲਾਸਟ ਦੇ ਵਿੱਚ ਈ ਆਉਂਦਾ। ਕਈ ਇਹੋ ਜਿਹੇ ਵਰਡਸ ਨੇ ਜਿਨ੍ਹਾਂ ਦੇ ਲਾਸਟ ਦੇ ਵਿੱਚ ਈ ਆਉਂਦਾ, ਜਿੱਦਾਂ ਆਪਾਂ ਨੇ ਕਹਿਣਾ ਗਾ ਕਿ ਉਹ ਮੁੰਡਾ ਖੁਸ਼ ਹੈ, ਉਹ ਮੁੰਡਾ ਖੁਸ਼ ਹੈ, ਜਾਂ ਆਪਾਂ ਨੇ ਕਹਿਣਾ ਮੈਂ ਖੁਸ਼ ਹਾਂ, Io sono felice, il ragazzo è felice। ਹੁਣ felice ਮਤਲਬ ਹੈਪੀ, ਇਹਦੇ ਲਾਸਟ ਦੇ ਵਿੱਚ ਈ ਆ ਗਿਆ। ਠੀਕ ਹੈ ਜੀ। ਉਹ ਕੁੜੀ ਖੁਸ਼ ਹੈ, felice, last ਦੇ ਵਿੱਚ ਈ ਆ ਗਿਆ, ਕਿਉਂਕਿ ਇੱਕ ਪਰਸਨ ਦੀ ਗੱਲ ਹੋ ਰਹੀ ਹੈ, ਇੱਕ ਵਚਨ, ਇੱਕ ਕੁੜੀ, ਇੱਕ ਮੁੰਡਾ।